ਅੱਜ ਆਪਾਂ ਤੰਦੂਰੀ ਨਾਨ ਤਿਆਰ ਕੀਤੇ ਤੇ ਕਰਾਰੇ ਕਰਾਰੇ ਦਹੀਂ ਦੇ ਨਾਲ ਕਰੰਚੀ ਕਰੰਚੀ ਬਣਾਏ ਨੇ ਤੇ ਤੁਸੀਂ ਆਪ ਦੇਖ ਲਓ ਕਿਵੇਂ ਬਣੇ ਨੇ। ਆਲੂ ਆਪਾਂ ਦੋ ਪੀਸ ਕਰਕੇ ਤੇ ਆਪਾਂ ਉਬਾਲ ਲਏ ਨੇ ਤੇ ਦੋ ਪਿਆਜ਼ ਲਏ ਨੇ, ਦੋ ਜਾਂ ਤਿੰਨ ਪਿਆਜ਼ ਛੋਟੇ ਛੋਟੇ। ਤੇ ਆਪਾਂ ਅਜਵਾਇਣ ਘਰੇ ਲੱਗੀ ਤੇ ਤਿੰਨ ਚਾਰ ਹਰੀਆਂ ਮਿਰਚਾਂ ਹਰੀਆਂ ਪਾਉਣੀਆਂ। ਤੇ ਪਿਆਜ਼ ਮੈਂ ਪਾਣੀ 'ਚ ਹੀ ਕਰਦੀ ਕਿ ਅੱਖਾਂ ਨੂੰ ਬਹੁਤ ਲੱਗਦੇ ਨੇ, ਨਾਲੇ ਕੁੜੱਤਣ ਜਿਹੀ ਨਿਕਲ ਜਾਂਦੀ ਹੈ। ਘੁੱਟ ਕੇ ਨਿਚੋੜ ਕੇ ਪਿਆਜ਼ ਮੈਂ ਪਾ ਦੇਣੇ। ਤੇ ਪਿਆਜ਼ ਮੁੜ ਕੇ ਨਾ ਪੇਸਟ ਜਿੰਨਾ ਚਿਰ ਮਰਜ਼ੀ ਪਿਆ ਰਵੇ ਤੇ ਪਾਣੀ ਨਹੀਂ, ਇਹਨਾਂ ਨੂੰ ਗਿੱਲੇ ਗਿੱਲੇ ਨਹੀਂ ਆਲੂ ਹੁੰਦੇ। ਤੇ ਆਹ ਘੁੱਟ ਕੇ ਨਿਚੋੜ ਕੇ ਪਾਉਣੇ ਪਿਆਜ਼ ਮੈਂ। ਇਹ ਆਲੂ ਜੇ ਭਾਵੇਂ ਕੱਲ੍ਹ ਤੀਕਰ ਰੱਖੀ ਰੱਖੋ ਤੇ ਵਧੀਆ ਪੇਸਟ ਰਹਿੰਦਾ ਹੈ। ਘੁੱਟ ਕੇ ਨਿਚੋੜਦੇ ਆਪਾਂ ਇਹਨਾਂ ਨੂੰ ਤੇ ਨਾਲ ਕੁੜੱਤਣ ਜਿਹੀ ਚਲੀ ਜਾਂਦੀ ਹੈ। ਤੇ ਆਹ ਆਪਾਂ ਧਨੀਆ ਪਾਈਆਂ ਕੁੱਟ ਕੇ ਸਾਬਤਾ ਤੇ ਆਹ ਪੀਜ਼ੇ ਦਾ ਸਮਾਨ ਪਾਇਆ ਹੈ। ਤੇ ਹੋਰ ਆਪਾਂ ਅਜਵਾਇਣ ਦਾ ਪੌਦਾ ਮੇਰੇ ਘਰੇ, ਉਹ ਕੱਟ ਕੇ ਪਾਇਆ ਤੇ ਆਹ ਪੀਜ਼ੇ ਦਾ ਸਮਾਨ ਪਾਇਆ। ਬਹੁਤ ਬਹੁਤ ਪੀਜ਼ੇ ਵਾਲਾ ਟੇਸਟ ਆਉਂਦਾ ਇਹਨਾਂ ਦੇ, ਬਹੁਤ ਵਧੀਆ ਬਣਦੇ ਨੇ, ਬਹੁਤ ਜ਼ਿਆਦਾ ਟੇਸਟੀ ਨੇ। ਤੁਸੀਂ ਬਣਾਓ ਤੇ ਆਪਣੇ ਹਿਸਾਬ ਨਾਲ ਮਸਾਲਾ ਪਾਉਣਾ ਤੁਸੀਂ। ਮੈਂ ਥੋੜ੍ਹਾ ਕਾਲਾ ਨਮਕ ਪਾਇਆ, ਥੋੜ੍ਹਾ ਜਿਹਾ ਮੈਂ ਦੂਸਰਾ ਨਮਕ ਪਾਇਆ ਤੇ ਲਾਲ ਮਿਰਚ ਮਸਾਲਾ ਤੇ ਆਹ ਕਰੱਸ਼ ਕਰ ਲਏ ਆਪਾਂ। ਤੇ ਹੁਣ ਮੈਂ ਬਣਾਉਂਗੀ ਤੇ ਤੁਹਾਨੂੰ ਦਿਖਾਉਂਗੀ ਕਿਵੇਂ ਬਣਦੇ ਆ। ਮੇਰਾ ਪੇਸਟ ਤਿਆਰ ਹੋ ਗਿਆ। ਆਹ ਤੰਦੂਰ ਧਰਤਾ ਮੈਂ ਗੈਸ 'ਤੇ। ਇਹਦੇ ਤੇ ਬਹੁਤ ਵਧੀਆ ਬਣਦੇ ਪਰੌਂਠੇ, ਬਹੁਤ ਵਧੀਆ। ਤੇ ਮੈਂ ਘਿਓ ਨਹੀਂ ਲਾਉਂਦੀ, ਤੇ ਜੇ ਮੈਂ ਘਿਓ ਲਾਉਂਗੀ ਨਾ ਪਰੌਂਠੇ 'ਚ ਤੇ ਰੋਟੀ 'ਤੇ ਘਿਓ ਲਾਉਂਗੀ ਤੇ ਡਿੱਗਣਗੇ ਪਰੌਂਠੇ ਆਪਣੇ। ਤੇ ਇਸ ਤਰ੍ਹਾਂ ਡਿੱਗਦੇ ਨਹੀਂ, ਇਹਨੂੰ ਬਾਅਦ 'ਚ ਜਿੰਨਾ ਮਰਜ਼ੀ ਚੋਪੜ ਲਓ ਤੁਸੀਂ, ਮੱਖਣ ਨਾਲ ਚੋਪੜ ਲਓ, ਘਿਓ ਨਾਲ ਚੋਪੜ ਲਓ। ਆਹ ਲਓ, ਆਹ ਮੈਂ ਲਾ ਤਾ, ਠੀਕ ਹੈ। ਤੇ ਲੱਗ ਜਾਣੇ ਆਪਣੇ ਚਾਰ ਚਾਰ ਪਰੌਂਠੇ ਲੱਗ ਜਾਣੇ। ਤੇ ਬਹੁਤ ਸੋਹਣੇ ਲੱਥੇ, ਰੜ੍ਹ ਰੜ੍ਹ ਕੇ ਲੱਥੇ ਨੇ। ਉੱਤੋਂ ਢੱਕ ਦੇਣਾ ਆਪਾਂ। ਤੇ ਆਹ ਲਓ, ਰੜ੍ਹ ਗਿਆ ਪਰੌਂਠਾ ਮੇਰਾ। ਤੇ ਇਹ ਤਾਂ ਬਹੁਤ ਟੇਸਟੀ ਆ, ਇਹ ਤਾਂ ਤੁਸੀਂ ਬਣਾ ਕੇ ਖਾਓ ਘਰੇ, ਬਹੁਤ ਚੀਜ਼ ਵਧੀਆ ਬਣ ਜਾਣੀ। ਤੇ ਜੇ ਚੁੱਲ੍ਹੇ 'ਤੇ ਬਣਾਉਣੇ ਆ ਤੇ ਵਾਰ-ਵਾਰ ਚੋਪੜਨਾ ਪੈਂਦਾ ਤਵੇ 'ਤੇ। ਤੇ ਇਹ ਜਮਾਂ ਹਲਕੇ ਲੱਗਦੇ ਆਪਾਂ ਨੂੰ, ਕੋਈ ਭਾਰੇ ਨਹੀਂ ਲੱਗਦੇ ਖਾ ਕੇ ਵੀ। ਕਈ ਵਾਰ ਆਪਾਂ ਨੂੰ ਉੱਤੇ ਹੀ ਖੜ੍ਹੇ ਰਹਿੰਦੇ, ਪਚਦੇ ਨਹੀਂ ਗੇ। ਤੇ ਜਮਾਂ ਹੌਲੇ ਹੌਲੇ, ਪਤਾ ਨਹੀਂ ਲੱਗਦਾ ਪਰੌਂਠੇ ਖਾਏ ਕਿ ਨਹੀਂ ਖਾਏ। ਤੇ ਇਹ ਤਾਂ ਬਹੁਤ ਟੇਸਟੀ ਬਣ ਗਏ, ਬਹੁਤ ਜ਼ਿਆਦਾ। ਤੁਸੀਂ ਵੀ ਜ਼ਰੂਰ ਖੇਚਲ ਕਰੋ, ਮਿਹਨਤ ਆ ਥੋੜ੍ਹੀ ਜਿਹੀ। Okay, bye.